ਉਹਨਾਂ ਦੀਆਂ ਸਖਤ ਹਦਾਇਤਾਂ ਨੇ ਔਰ ਸੀਪੀ ਅੰਮ੍ਰਿਤਸਰ ਕਮਿਸ਼ਨਰੇਟ ਦੇ ਵਿੱਚ ਸਪੈਸ਼ਲ ਮੁਹਿੰਮ ਚੱਲ ਰਹੀ ਹੈ ਵੀ ਜਿਹੜੇ ਮਾੜੇ ਅਨਸਰ ਨੇ, ਭਾਵੇਂ ਉਹ ਲੁੱਟਾਂ ਖੋਹਾਂ ਵਾਲੇ ਆ, ਭਾਵੇਂ ਉਹ ਨਸ਼ਾ ਤਸਕਰ ਆ ਜਾਂ ਪੈਡਲਰਸ ਨੇ, ਭਾਵੇਂ ਗੈਂਗਸਟਰਸ ਨੇ, ਵੀ ਉਹਨਾਂ ਤੇ ਸਖਤ ਕਾਰਵਾਈ ਕੀਤੀ ਜਾਵੇ। ਔਰ ਉਹਦੇ ਤਹਿਤ ਹੀ ਸਾਡੀਆਂ ਮਤਲਬ ਅਲੱਗ-ਅਲੱਗ ਟੀਮਸ ਨੇ ਤਿੰਨ ਕੇਸਿਸ ਦੇ ਵਿੱਚ ਬੜੀ ਅੱਛੀ ਪ੍ਰੋਗਰੈਸ ਕੀਤੀ ਆ, ਜਿਹਨੂੰ ਕਿ ਸੁਪਰਵਾਈਜ਼ ਐਸਪੀ ਸਾਡੇ 3 ਨੇ ਨਵਜੋਤ ਸਿੰਘ ਸੰਧੂ। ਦੋ ਕੇਸ ਇਹਨਾਂ ਦੀ ਸੁਪਰਵਿਜ਼ਨ ਸੀ, ਨਾਲ ਇਹਨਾਂ ਦੇ ਗੁਰਿੰਦਰ ਵੀਰ ਏਸੀਪੀ ਵੈਸਟ ਨੇ ਔਰ ਐਸਐਚਓ ਨੇ। ਔਰ ਇਸੇ ਤਰ੍ਹਾਂ ਜਿਹੜੇ ਇੱਕ ਕੇਸ ਹੈਗਾ ਏਡੀਸੀਪੀ ਸਿਟੀ 2 ਅਭਿਮਨਿਊ ਰਾਣਾ ਜੀ, ਜਿਹੜੇ ਆਈਪੀਐਸ ਆਫੀਸਰ ਨੇ, ਔਰ ਉਹਨਾਂ ਦੇ ਡੀਐਸਪੀ ਤੇ ਉਹਨਾਂ ਦੇ ਐਸਐਚਓਜ਼ ਦੀ ਇਹ ਟੀਮ ਵਰਕ ਦੇ ਵਿੱਚ ਬੜੀਆਂ ਅੱਛੀਆਂ ਅਰੈਸਟ ਅਲੱਗ-ਅਲੱਗ ਕ੍ਰਾਈਮਸ ਦੇ ਵਿੱਚ ਹੋਈਆਂ ਆ। ਇੱਕ ਇੱਕ ਕੇਸ ਵਾਈਜ਼ ਮੈਂ ਤੁਹਾਨੂੰ ਪਹਿਲਾਂ ਸੰਧੂ ਸਾਹਿਬ ਵਾਲੇ ਕੇਸਿਸ ਦਾ ਦੱਸ ਦਿੰਦਾ ਵੀ ਇੱਕ ਵਾਰਦਾਤ ਹੋਈ ਸੀ 9/7/24 ਨੂੰ। ਇੱਕ ਜਿਹੜਾ ਮੁਦਈ ਆ ਹਰਪ੍ਰੀਤ ਸਿੰਘ, ਉਹਨੂੰ ਕਿਸੇ ਅਨਨੋਨ ਜਗ੍ਹਾ ਤੇ ਬੁਲਾ ਕੇ OLX ਤੇ ਉਹਨਾਂ ਦਾ ਫੋਨ ਵੇਚਣ ਦੇ ਰਿਲੇਟਡ ਗੱਲਬਾਤ ਚੱਲ ਰਹੀ ਸੀ। ਉਹਨੂੰ ਇੱਕ ਜਗ੍ਹਾ ਤੇ ਸੱਦ ਕੇ ਉਹਦੇ ਫਾਇਰ ਕੀਤਾ, ਜਿਹੜਾ ਉਹਦੀ ਲੱਤ 'ਚ ਲੱਗਿਆ। ਉਹਨੂੰ ਜ਼ਖਮੀ ਕਰਕੇ ਉਹਦਾ ਫੋਨ ਔਰ ਉਹਦਾ ਲੈਪਟਾਪ ਖੋਹ ਕੇ ਲੈ ਗਏ ਸੀ। ਔਰ ਬੜੀ ਅੱਛੀ ਇਨਵੈਸਟੀਗੇਸ਼ਨ ਸਾਡੀ ਟੀਮ ਨੇ ਕੀਤੀ ਹੈ, ਬੜੇ ਸਾਇੰਟੀਫਿਕ ਤਰੀਕੇ ਦੇ ਨਾਲ ਔਰ ਟੈਕਨੀਕਲ ਸਾਰੇ ਐਂਗਲਸ ਤੋਂ ਇਹ ਬੰਦੇ ਟਰੇਸ ਕੀਤੇ ਆ। ਜਿਹੜੇ ਚਾਰ ਦੇ ਚਾਰ ਬੰਦੇ ਸੀ, ਇਹ ਰਾਜਪਾਲ ਸਿੰਘ ਉਰਫ ਰਾਜਾ ਆ, ਇਹ ਛੇਹਰਟਾ ਦਾ ਰਹਿਣ ਵਾਲਾ ਆ। ਰੋਬਿਨ ਉਰਫ ਰੋਬਿਨ ਆ, ਇਹ ਸੰਧੂ ਪ੍ਰਾਪਰਟੀ ਡੀਲਰ ਦੇ ਨੇੜੇ ਰਹਿੰਦਾ ਆ, ਇਹ ਵੀ ਛੇਹਰਟੇ ਦਾ ਆ। ਔਰ ਸੁਮਿਤ ਸ਼ਰਮਾ ਆ, ਇਹ ਵੀ ਛੇਹਰਟੇ ਦਾ ਆ। ਲੱਕੀ ਪੁੱਤਰ ਗੋਰਾ, ਇਹ ਵੀ ਛੇਹਰਟੇ ਦਾ ਆ। ਵੀ ਇਹ ਚਾਰੇ ਬੰਦੇ ਅਰੈਸਟ ਕਰਕੇ ਇਹਨਾਂ ਦੇ ਕੋਲੋਂ ਇੱਕ ਪਿਸਟਲ ਔਰ ਜਿਹੜਾ ਵਰਤਿਆ ਰੌਂਦ ਉਹ ਬਰਾਮਦ ਕੀਤਾ। ਔਰ ਬੜੀ ਬਿਲਕੁਲ ਥੋੜ੍ਹੇ ਦਿਨਾਂ ਦੇ ਵਿੱਚ ਇਹ ਇਦਾਂ ਦਾ ਸੈਂਸੇਸ਼ਨਲ ਕ੍ਰਾਈਮ ਨੂੰ ਟਰੇਸ ਕਰਕੇ ਔਰ ਜਿਹੜੀ ਤਫਤੀਸ਼ ਤਕਰੀਬਨ ਇਹਨਾਂ ਨੇ ਮੁਕੰਮਲ ਕਰ ਦਿੱਤੀ ਹੈ। ਔਰ ਦੂਸਰਾ ਕੇਸ ਇਸੇ ਤਰ੍ਹਾਂ ਇਹਨਾਂ ਦਾ ਐਨਡੀਪੀਐਸ ਦਾ ਆ, ਉਹ ਵੀ ਬੜੀ ਅੱਛੀ ਅਚੀਵਮੈਂਟ ਆ ਸਾਡੇ ਲੇਡੀ ਆਫੀਸਰ ਨੇ, ਐਸਐਚਓ ਸਾਹਿਬ ਔਰ ਏਸੀਪੀ ਸਾਹਿਬ ਦੀ ਲਈ ਆ। ਇਮਰਾਨ ਖਾਨ ਪੁੱਤਰ ਨਰਿਆਲੀ ਹੁਸੈਨ, ਪਿੰਡ ਨਰਿਆਲੀ ਹੁਸੈਨ, ਬਰੇਲੀ ਦਾ ਰਹਿਣ ਵਾਲਾ, ਉੱਥੋਂ ਇਹ 1 ਕਿਲੋ ਤੇ 595 ਗ੍ਰਾਮ, ਆਲਮੋਸਟ 1.5 ਕਿਲੋ ਦੇ ਲਾਗੇ ਓਪੀਅਮ ਅਫੀਮ ਲੈ ਕੇ ਆਇਆ ਸੀ। ਔਰ ਉਹਨੂੰ ਸਾਡੀ ਟੀਮ ਨੇ, ਕਿਉਂਕਿ ਪੁਲਿਸ ਦੀ ਮੁਸਤੈਦੀ ਆ, ਦੌਰਾਨੇ ਗਸ਼ਤ ਇਹਨੂੰ ਇਹਨੂੰ ਚੈੱਕ ਕੀਤਾ ਤੇ ਇਹਦੇ ਕੋਲੋਂ ਇਹ ਓਪੀਅਮ ਬਰਾਮਦ ਕੀਤੀ ਆ ਔਰ ਇਹਨੂੰ ਅੱਜ ਹੁਣ ਪੇਸ਼ ਕੀਤਾ ਜਾਏਗਾ, ਇਹਦਾ ਰਿਮਾਂਡ ਲਿਆ ਜਾਏਗਾ ਔਰ ਇਹਦੇ ਬੈਕਵਰਡ ਔਰ ਫਾਰਵਰਡ ਲਿੰਕੇਜਸ ਉਹਨਾਂ ਨੂੰ ਚੈੱਕ ਕੀਤਾ ਜਾਏਗਾ ਵੀ ਇਹ ਐਗਜ਼ੈਕਟ ਉੱਥੋਂ ਕਿਹਦੇ ਕੋਲ ਲੈ ਕੇ ਆਇਆ ਔਰ ਇੱਥੇ ਇਹਨੇ ਕਿਹਨੂੰ ਕਿਹਨੂੰ ਸਪਲਾਈ ਕਰਨੀ ਸੀ। ਇਸੇ ਤਰ੍ਹਾਂ ਹੀ ਜਿਹੜਾ ਥਰਡ ਕੇਸ ਹੈਗਾ, ਇਹ ਇੱਕ 118 ਨੰਬਰ ਮੁਕੱਦਮਾ 7/7/24 ਨੂੰ 111 BNS, organised crime syndicate BNS ਦੇ ਤਹਿਤ ਦਿੱਤਾ ਗਿਆ ਸੀ, ਨਾਲ ਆਰਮਜ਼ ਐਕਟ ਲਗਾਇਆ ਗਿਆ ਸੀ, ਜਿਹਦੇ ਵਿੱਚ ਪਹਿਲਾਂ ਹੀ ਇਹਨਾਂ ਨੇ ਪੰਜ ਦੋਸ਼ੀ ਅਰੈਸਟ ਕੀਤੇ ਸੀ ਔਰ ਦੋ ਪਿਸਟਲ ਰਿਕਵਰ ਕੀਤੇ ਸੀ। ਫਰਦਰ ਉਹਨਾਂ ਦੀ ਪੁੱਛਗਿੱਛ ਦੇ ਵਿੱਚ ਆਇਆ ਵੀ ਜਿਹੜਾ ਇਹਨਾਂ ਨੇ ਬੇਸਿਕਲੀ ਆਪਣੇ ਗੈਂਗ ਦਾ ਨਾਂ ਸੁੱਖਾ ਗੈਂਗ ਰੱਖਿਆ ਹੋਇਆ ਸੀ ਔਰ ਉਹਦੇ ਜਿਹੜੇ ਮੇਨ ਸਰਗਨਾ ਆ, ਇਹ ਸੰਜੀਵ ਕੁਮਾਰ ਬੱਬਾ ਆ ਔਰ ਉਹਦਾ ਲੜਕਾ ਆ, ਔਰ ਇਹਨਾਂ ਨੇ ਉਹਨੂੰ ਫੜਨ 'ਚ ਕਾਮਯਾਬੀ ਹਾਸਲ ਕੀਤੀ ਮੇਨ ਸਰਗਨੇ ਨੂੰ। ਜਦੋਂ ਉਹਨੂੰ ਫੜਿਆ ਤੇ ਉਹਨੇ ਦੱਸਿਆ ਵੀ ਅੱਗੇ ਉਹਨਾਂ ਨੇ ਗੋਵਿੰਦ ਪੁੱਤਰ ਸ਼ਿਵ ਕੁਮਾਰ ਆ, ਹਿਮਾਚਲ ਦਾ ਰਹਿਣ ਵਾਲਾ, ਵੀ ਉਹਨੂੰ ਵੀ ਇੱਕ ਵੈਪਨ ਵੇਚਿਆ ਆ। ਸੋ ਇਹਨਾਂ ਨੇ, ਸਾਡੀ ਪੁਲਿਸ ਪਾਰਟੀ ਉੱਥੇ ਮੂਵ ਹੋਈ, ਉੱਥੋਂ ਇਹਦੇ ਨਾਲਾਗੜ੍ਹ ਦੇ ਲਾਗੋਂ ਜਾ ਕੇ ਉਸ ਵੈਪਨ ਦੀ ਰਿਕਵਰੀ ਕੀਤੀ ਆ ਔਰ ਉਹ ਵੈਪਨ ਲਿਆਂਦਾ, ਉਹਨੂੰ ਵੀ ਪੇਸ਼ ਕਰਕੇ ਉਹਦਾ ਰਿਮਾਂਡ ਲਿਆ ਜਾਏਗਾ ਔਰ ਫਰਦਰ ਉਹਦੇ 'ਚ ਬੜੇ ਖੁਲਾਸੇ ਹੋਣ ਦੀ ਆਸ ਆ, ਕਿਉਂਕਿ ਕੁਝ ਵੈਪਨ ਇਹਨਾਂ ਨੇ, ਕਿਉਂਕਿ ਜਿੱਦਾਂ ਆਰਗੇਨਾਈਜ਼ਡ ਕ੍ਰਾਈਮ ਵਾਲੇ ਬੰਦੇ ਵੀ ਆ ਤੇ ਫਰਦਰ ਵੇਚਣ ਵਾਲੇ ਵੀ ਆ। ਸੋ ਜਿਹੜੇ ਤਾਂ ਇਹਨਾਂ ਨੇ ਇੱਥੇ ਵਰਤਣ ਲਈ ਵੈਪਨ ਸੀ, ਉਹ ਤਾਂ ਪਹਿਲਾਂ ਹੀ ਇਹਨਾਂ ਨੇ ਰਿਕਵਰ ਕਰ ਲਏ। ਥਰਡ ਹੁਣ ਸਾਡੇ ਕੋਲ ਵੈਪਨ ਇਹ ਵੀ ਰਿਕਵਰ ਹੋ ਗਿਆ ਜਿਹੜਾ ਉਹਨਾਂ ਨੇ ਅੱਗੇ ਵੇਚਿਆ, ਔਰ ਸਾਨੂੰ ਆਸ ਆ ਇਹਦੇ ਫਰਦਰ ਵੀ ਅੱਗੇ ਖੁਲਾਸੇ ਹੋਣਗੇ ਔਰ ਵੈਪਨ ਵੀ ਰਿਕਵਰ ਹੋਣਗੇ। ਹਾਂ, ਇਹ ਬੇਸਿਕਲੀ ਜਿਹੜਾ ਇਹ ਸੰਜੀਵ ਕੁਮਾਰ ਆ, ਇਹ ਦੇਖੋ ਇਹ 45 ਈਅਰ ਓਲਡ ਆ। ਜਿਹੜੇ ਬਾਕੀ ਲੜਕੇ ਆ ਤਕਰੀਬਨ ਯੰਗ ਆ, 21-22 ਸਾਲ ਦੇ ਆ। ਜੋ ਅੱਗੇ ਵੀ ਆਪਾਂ ਦੇਖਦੇ ਆ ਫਾਈਨੈਂਸ਼ੀਅਲ ਬੈਨੀਫਿਟਸ ਲੈਣ ਨੂੰ, ਪੈਸਿਆਂ ਦਾ ਲਾਲਚ, ਫਲੈਸ਼ੀ ਲਾਈਫ, ਮਤਲਬ ਉਸ ਤਰ੍ਹਾਂ ਇਹਨਾਂ ਨੇ ਮਤਲਬ ਉਹਨਾਂ ਨੂੰ ਵਰਗਲਾਇਆ। ਪਲੱਸ ਫਿਰ ਇਹ ਆ ਵੀ ਕੁਝ ਵੈਪਨ ਰੱਖਾਂਗੇ, ਵਾਰਦਾਤ ਕਰਾਂਗੇ, ਖੋਹ ਵੀ ਹੋਊਗੀ, ਸਨੈਚਿੰਗ ਵੀ ਹੋਊਗੀ ਤੇ ਪਲੱਸ ਥੋੜ੍ਹਾ ਜਿਹਾ ਗੈਂਗ ਟਾਈਪ ਵੀ ਨਾਂ ਦੇ ਲਿਆ, ਸੁੱਖਾ ਗੈਂਗ। ਸੋ ਇਸ ਤਰ੍ਹਾਂ ਦੀ ਇਹਨਾਂ ਦੀ ਪਲੈਨਿੰਗ ਸੀ।
ਪਹਿਲੇ ਕਿੰਨੀ ਕੁ ਵਾਰਦਾਤਾਂ ਕੀਤੀਆਂ ਇਹਨਾਂ ਨੇ?
ਇਹਨਾਂ ਦੇ ਦੋ ਜਣੇ ਹੈ ਜੀ ਜਿਨ੍ਹਾਂ ਤੇ ਅੱਗੇ ਆਲਰੇਡੀ ਮੁਕੱਦਮੇ ਦਰਜ ਨੇ। ਤੇ ਜਿਹੜਾ ਜੈ ਸ਼ਰਮਾ ਆ ਔਰ ਸੁੱਖਾ, ਇਹਦੇ ਤੇ 6 ਮੁਕੱਦਮੇ ਨੇ, ਨਿਖਿਲ ਸ਼ਰਮਾ ਤੇ ਦੋ ਨੇ, ਮੋਹਣੀ ਤੇ ਵੀ ਦੋ ਨੇ।
ਪੰਧੇਰ ਸਾਹਿਬ, ਜਿਹੜੀ ਪਰਸੋਂ ਪੀਸੀ ਸੀਪੀ ਸਾਹਿਬ ਨੇ ਕੀਤੀ ਹੈ, ਉਹਦੇ ਵਿੱਚ ਜਿਹੜੇ ਹਿਮਾਚਲ ਦੇ ਮੁੰਡੇ ਫੜੇ ਸਨ, ਜਿਨ੍ਹਾਂ ਨੇ ਗੈਂਗਵਾਰ ਕਰਨੀ, ਕੀ ਉਹਨਾਂ ਦਾ ਲਿੰਕ ਨਹੀਂ ਨਾਲ ਇਹਨਾਂ ਦੇ?
ਫਿਲਹਾਲ ਨਹੀਂ ਹਾਲੇ ਆਇਆ ਜੀ ਅਜੇ, ਪਰ ਇੱਕ ਹੈਗਾ ਨਾ, ਅਜੇ ਇਨੀਸ਼ੀਅਲ ਇਨਵੈਸਟੀਗੇਸ਼ਨ ਹੀ ਆ ਤੇ ਚੱਲ ਰਹੀ ਆ। ਜਿੱਦਾਂ ਹੁਣ ਰੀਸੈਂਟਲੀ ਆ ਬੰਦਾ ਤਾਂ ਅੱਜ ਹੀ ਲਿਆਂਦਾ ਹਿਮਾਚਲ ਵਾਲਾ, ਉਹ ਜਿਹੜੀ ਤੁਸੀਂ ਕਹਿ ਰਹੇ ਹੋ ਉਹਨੂੰ ਬਿਲਕੁਲ ਲਿੰਕੇਜ ਨੂੰ ਚੈੱਕ ਕਰਾਂਗੇ।
ਸਰ, ਇਮਰਾਨ ਖਾਨ ਜਿਹੜਾ ਹੈ, ਥੋਕ ਵਪਾਰੀ ਹੈ ਜਾਂ ਰਿਟੇਲ ਵੇਚਦਾ ਹੈ?
ਹਜੇ ਪ੍ਰੀਲਿਮਿਨਰੀ ਚ ਤਾਂ ਇਹਨੇ ਇਹੀ ਦੱਸਿਆ ਜੀ ਵੀ ਕਿਉਂਕਿ ਇਹਦੀ ਹਜੇ ਤੱਕ ਹੋਰ ਬੈਕਗਰਾਉਂਡ ਤਾਂ ਕ੍ਰਿਮੀਨਲ ਨਹੀਂ ਆਈ ਵੀ ਕੋਈ ਇੱਥੇ ਐਨਡੀਪੀਐਸ ਦਾ ਮੁਕੱਦਮਾ ਦਰਜ ਹੋਵੇ। ਹਾਲੇ ਤਾਂ ਮਤਲਬ ਰਿਮਾਂਡ ਤੇ ਆ, ਫਰਦਰ ਆਪਾਂ ਨੂੰ ਇਹ ਕਲੀਅਰ ਹੋ ਜਾਏਗਾ, ਜੋ ਆਏਗਾ ਤੁਹਾਨੂੰ ਦੱਸਾਂਗੇ ਜੀ ਨਾਲ।
ਇਮਰਾਨ ਖਾਨ ਤਾਂ ਵੈਸੇ ਬੇਸਿਕਲੀ ਵਿਹਲਾ ਟਾਈਪ।
ਛੱਲੀਆਂ ਦੀ ਰੇਹੜੀ।
ਹਾਂ, ਛੱਲੀਆਂ ਦੀ ਰੇਹੜੀ, ਨਿੱਕੀ ਮੋਟੀ ਲੇਬਰ ਟਾਈਪ।
ਇੱਥੇ ਜਿਹੜੇ ਖਰੀਦਦਾਰ ਹੈ, ਉਹਦੇ ਬਾਰੇ ਕੁਝ ਦੱਸਿਆ ਉਹਨੇ?
ਹਾਲੇ ਕੁਛ ਨਹੀਂ ਜੀ, ਹਾਲੇ ਤਾਂ ਤੁਹਾਨੂੰ ਦੱਸਿਆ ਨਾ ਵੀ ਜੇ ਪੁਲਿਸ ਦੀ ਮੁਸਤੈਦੀ ਸੀ ਵੀ ਫੜ ਲਿਆ ਇਹਨੂੰ ਮੌਕੇ ਤੇ, ਹੁਣ ਚੈੱਕ ਕਰਦੇ ਫਰਦਰ ਇਹਨੇ ਕਿੱਥੇ ਜਾਣਾ ਜੀ।
ਪੰਧੇਰ ਸਾਹਿਬ, ਬਾਰਡਰ ਬੈਲਟ ਜਿੰਨੇ ਵੀ ਤਕਰੀਬਨ ਗੁੱਜਰ ਨੇ ਦੁੱਧ ਵਾਲੇ, ਉਹ ਜ਼ਿਆਦਾਤਰ ਲਿੰਕ ਜੇ ਇਹਨਾਂ ਦਾ ਕੈਟਾਗਰੀ ਉਹੀ ਹੈ, ਉਧਰੋਂ ਕੁਝ ਬਖਿਆ ਨੇ ਬੋਲਿਆ ਨਹੀਂ।
ਹਾਲੇ ਹੁਣ ਰਿਮਾਂਡ ਲੈ ਕੇ ਜੀ ਕਲੀਅਰ ਕਰਾਂਗੇ ਇਸ ਗੱਲ ਨੂੰ। ਬਾਰਡਰ ਬੈਲਟ ਦਾ ਤੁਹਾਡੀ ਗੱਲ ਠੀਕ ਆ ਵੀ ਕਈ ਨਸ਼ਾ ਤਾਂ ਬੜੇ ਬੜੇ ਕਈ ਐਂਗਲਸ ਤੇ ਹੀ ਇੱਥੇ ਚੱਲ ਰਿਹਾ ਔਰ ਉਹਨੂੰ ਜ਼ਰੂਰ ਹਰੇਕ ਡੈਪਥ 'ਚ ਦੇਖਾਂਗੇ।
ਇੱਕ ਛੋਟਾ ਸਵਾਲ ਹੋਰ ਜੀ, ਤੁਹਾਡੀ ਜਿੰਨੀ ਵੀ ਮੁਲਾਜ਼ਮਾਂ ਦੀ ਔਰ ਅਫਸਰਾਂ ਦੀ ਮਿਹਨਤ ਹੈ, ਸਾਰੀ ਉਦੋਂ ਨਕਾਰਾ ਹੁੰਦੀ ਹੈ ਜਦੋਂ ਇਹ ਮਹੀਨੇ ਬਾਅਦ ਛੁੱਟ ਕੇ ਜ਼ਮਾਨਤ ਤੋਂ ਬਾਹਰ ਆ ਜਾਂਦੇ ਨੇ। ਤੇ ਕੀ ਜੱਜ ਸਾਹਿਬ ਨਾਲ ਇੱਕ ਮੀਟਿੰਗ ਕੀਤੀ ਜਾਏਗੀ, ਜਿਨ੍ਹਾਂ ਦੀ ਸਜ਼ਾ ਜਿੰਨੀ ਬਣਦੀ ਆ ਉਨੀ ਸਜ਼ਾ ਤੋਂ ਬਾਅਦ ਹੀ ਇਹਨਾਂ ਦਾ ਕੁਝ ਹੱਲ ਕੀਤਾ ਜਾਏ?
ਦੇਖੋ ਜੀ, ਇਹ ਬੇਸਿਕਲੀ ਮੇਰੇ ਆਨਸਰ ਦੇਣ ਵਾਲੇ ਨਹੀਂ ਹੈ ਤੁਹਾਡਾ ਕੁਐਸਚਨ, ਇਹ ਤਾਂ ਜੁਡੀਸ਼ਰੀ ਨਾਲ ਰਿਲੇਟਡ ਅਸੀਂ ਉਹ ਸਾਡੀਆਂ ਮੰਥਲੀ ਮੀਟਿੰਗਸ ਹੁੰਦੀਆਂ ਜੀ, ਅਸੀਂ ਜਿਹੜੇ ਆਪਣੇ ਕੋਈ ਰੈਲੀਵੈਂਟ ਸੈਕਸ਼ਨ ਦੇ ਥੱਲੇ ਉਹਨਾਂ ਨੂੰ ਜੇ ਕੋਈ ਗੱਲ ਦੱਸਦੇ ਹਾਂ ਤਾਂ ਸਾਡੀ ਪੂਰੀ ਕੋਆਪਰੇਸ਼ਨ ਆ, ਕੋਈ ਐਸੀ ਗੱਲ ਨਹੀਂ।
ਸਰ, ਕਿਤੇ ਨਾ ਕਿਤੇ ਢਾਹ ਲੱਗਦੀ ਹੈ ਕਿਉਂਕਿ ਮੁਲਾਜ਼ਮਾਂ ਇੰਨੀ ਮਿਹਨਤ ਕੀਤੀ ਹੁੰਦੀ ਹੈ ਸਾਰੀ ਸਾਰੀ ਰਾਤ, ਸਾਰਾ ਸਾਰਾ ਦਿਨ, ਇਹ ਜਦੋਂ ਮਹੀਨੇ ਬਾਅਦ ਬਾਹਰ ਆ ਜਾਂਦੇ ਨਾ, ਉਦੋਂ ਉਹਨਾਂ ਨੂੰ ਫੀਲ ਹੁੰਦਾ ਹੈ ਕਿ ਯਾਰ ਸਾਡੀ ਮਿਹਨਤ ਦਾ ਕੀ ਫਾਇਦਾ ਜੇ ਇਹਨਾਂ ਨੇ ਮਹੀਨੇ ਬਾਅਦ ਜ਼ਮਾਨਤ ਤੋਂ ਬਾਹਰ ਆਏ ਨੇ।
ਹਾਂਜੀ, ਦੇਖੋ ਇਹ ਤਾਂ ਚਲੋ ਜੀ ਟਰਾਇਲ ਦਾ ਇਸ਼ੂ ਹੈਗਾ ਆ, ਟਰਾਇਲ ਦੇ ਵਿੱਚ ਸਾਡੇ ਤਾਂ ਜੇ ਅਸੀਂ ਅੰਮ੍ਰਿਤਸਰ ਦੀ ਗੱਲ ਕਰੀਏ ਤਾਂ ਸਾਡੀ ਕਨਵਿਕਸ਼ਨ ਰੇਟ ਕਾਫੀ ਚੰਗੀ ਆ, ਪਰ ਠੀਕ ਆ ਜਿਹੜੀ ਤੁਸੀਂ ਗੱਲ ਕਹਿੰਦੇ ਆ, ਇਹੋ ਜਿਹੀ ਗੱਲ ਨੂੰ ਵੀ ਧਿਆਨ 'ਚ ਰੱਖਿਆ ਜੀ।
ਸਰ, ਇਹ ਸਟੂਡੈਂਟਸ ਵੀ ਹੈ, ਜਿਸ ਤਰ੍ਹਾਂ ਇੱਕ ਇਲੈਕਟ੍ਰੀਕਲ ਦਾ ਹਵਾਲਾ ਦਿੱਤਾ ਗਿਆ ਹੈ ਪ੍ਰੈਸ ਕਾਨਫਰੰਸ ਵਿੱਚ, ਕੀ ਹੈਗੀ ਜਿਹੜਾ ਪ੍ਰੈਸ ਕਾਨਫਰੰਸ ਉਹਦੇ ਵਿੱਚ ਕਿਹਾ ਕਿ ਇੱਕ ਲੜਕਾ ਇਲੈਕਟ੍ਰੀਕਲ ਦਾ ਸਟੂਡੈਂਟ ਹੈ।
ਕਿਹਦੇ ਵਿੱਚ ਜੀ? ਜਿਹੜੇ ਇਸ ਕੇਸ ਦੇ ਵਿੱਚ?
ਜੀ।
ITI ਦਾ।
ITI ਦਾ।
ITI ਦਾ।
ਕੀ ਉਹ ਸਟੂਡੈਂਟਸ ਨੇ? ਬੇਸਿਕਲੀ ਸਾਰੇ ਸਟੂਡੈਂਟਸ ਨੇ?
ਹਾਂਜੀ, ਅਲੱਗ-ਅਲੱਗ ਹੀ ਨੇ, ਕੋਈ ਸਟੂਡੈਂਟ ਆ, ਕੋਈ ਕੰਮ ਕਰਨ ਵਾਲਾ ਆ, ਗਰੁੱਪ ਹੀ ਆ ਜੀ ਬੇਸਿਕਲੀ।
ਤੇ ਉਹਨਾਂ ਨੂੰ ਝਾਂਸਾ ਕੀ ਦਿੰਦਾ ਸੀ?
ਝਾਂਸਾ ਆਹੀ ਜੋ ਤੁਹਾਨੂੰ ਦੱਸਿਆ ਵੀ ਮਤਲਬ ਫਾਈਨੈਂਸ਼ੀਅਲੀ ਬੈਨੀਫਿਟ, ਜੇ ਲੁੱਟ ਖੋਹ ਹੋਊਗੀ ਤਾਂ ਵੀ ਉਹ 'ਚ ਪੈਸੇ ਬਚਣਗੇ, ਜੇ ਵੈਪਨ ਵਿਕੂਗਾ ਤਾਂ ਵੀ ਬਚਣਗੇ। ਅਤੇ ਜਿਹੜਾ ਜੋ ਅੱਜ ਕੱਲ੍ਹ ਯੰਗਸਟਰਸ ਨੂੰ ਮੇਨ ਪ੍ਰੋਬਲਮ ਪੈ ਗਈ ਆ ਵੀ ਹਾਰਡ ਵਰਕ ਛੱਡ ਕੇ ਅਤੇ ਫਲੈਸ਼ੀ ਲਾਈਫ ਸਟਾਈਲ ਦਿਖਾਉਣੀ।
ਸਰ, ਸੁੱਖਾ ਗੈਂਗ ਦੇ ਵਿੱਚ ਜਿਹੜਾ ਨਿਖਿਲ ਉਰਫ ਲਾਲਾ ਹੈਗਾ, ਉਹਦੇ ਫਾਦਰ ਸਾਹਿਬ ਪੁਲਿਸ ਮੁਲਾਜ਼ਮ ਹੈਗੇ ਆ।
ਨਿਖਲ ਦੇ ਨਹੀਂ, ਮੇਰੇ ਹਾਲੇ ਫਿਲਹਾਲ ਇਹ ਨੋਟਿਸ 'ਚ ਨਹੀਂ, ਦੇਖ ਲੈਂਦੇ ਹਾਂ ਜੀ, ਹੋ ਸਕਦਾ ਹੋਣਗੇ।
ਸਰ, ਇਹ ਜਿਹੜੀ ਆ ਸੁੱਖਾ ਗੈਂਗ ਹੈਗੀ ਹੈ, ਇਹਨਾਂ ਨੇ ਕਿੱਥੇ ਕਿੱਥੇ ਵਾਰਦਾਤਾਂ ਕੀਤੀਆਂ? ਸ਼ਹਿਰ 'ਚ ਹੀ ਹੈ ਜਾਂ ਸ਼ਹਿਰ ਤੋਂ ਬਾਹਰ ਜਾਂ ਪੰਜਾਬ ਤੋਂ ਬਾਹਰ ਵੀ ਹੈ?
ਨਹੀਂ, ਕੇਸਿਸ ਤਾਂ ਇਹਨਾਂ ਦੇ ਜ਼ਿਆਦਾ ਅੰਮ੍ਰਿਤਸਰ ਦੇ ਹੀ ਆ ਜੀ, ਸਦਰ ਦੇ ਆ, ਇਸਲਾਮਾਬਾਦ ਦੇ ਆ, ਜਿੰਨੇ ਮਤਲਬ ਜਿਹੜੇ 379 ਬੀ ਆ, 336 ਆ, 25 ਆਰਮਜ਼ ਐਕਟ, ਮਤਲਬ ਆਲਮੋਸਟ ਕਮਿਸ਼ਨਰੇਟ ਦੇ ਅੰਦਰ ਅੰਦਰ ਹੀ ਹੈ।
ਮਤਲਬ ਕੁੱਲ ਮਿਲਾ ਕੇ ਅਫੀਮ ਵੀ ਮੇਰਠ ਤੋਂ ਆਉਂਦੀ, ਯੂਪੀ ਤੋਂ ਆਉਂਦੀ, ਪਿਸਟਲ ਵੀ ਯੂਪੀ ਤੋਂ ਆਉਂਦੀ ਤੇ ਯੂਪੀ ਇੱਕ ਬਹੁਤ ਵੱਡਾ ਸੈਂਟਰ।
ਪਿਸਟਲ ਜਿਹੜਾ ਇਹ ਜਿਹੜੇ ਆਹ ਵਾਲੇ ਸਾਡੇ ਵਾਲੇ ਤਾਂ MP Indore ਦੇ ਸਰਾਊਂਡਿੰਗ ਹੀ ਡਿਟੈਕਟ ਹੋਏ ਜੀ।
ਸਰ, ਜਦੋਂ ਵੀ ਆਪਾਂ ਕਿਸੇ ਵੀ ਮੁਜਰਮ ਨੂੰ ਫੜਦੇ ਆ ਤੇ ਮੁਜਰਮ ਦਾ ਜਦੋਂ ਦੇਖਦੇ ਆ ਤਾਂ ਏਜ ਜਿਹੜੀ ਹੁੰਦੀ ਹੈ ਇੱਕ ਨੌਜਵਾਨ ਪੀੜ੍ਹੀ ਦੀ ਹੁੰਦੀ ਆ, ਤਾਂ ਲੱਗਦਾ ਨਹੀਂ ਵੀ ਕਿਤੇ ਨਾ ਕਿਤੇ ਨੌਜਵਾਨ ਪੀੜ੍ਹੀ ਨੂੰ ਜਿਹੜਾ ਵਾ ਗਲਤ ਪਾਸੇ ਜਿਹੜਾ ਉਸ ਪਾਸੇ ਲਾਇਆ ਜਾ ਰਿਹਾ?
ਨਹੀਂ, ਇਹ ਤਾਂ ਠੀਕ ਆ ਜੀ, ਉਹ ਤਾਂ ਮੈਂ ਅੱਗੇ ਦੱਸਿਆ ਵੀ ਜਦੋਂ ਬੱਚੇ ਫਲੈਸ਼ੀ ਲਾਈਫ ਸਟਾਈਲ ਨੂੰ ਲਾਈਕ ਕਰਦੇ ਆ, ਜਿਹੜੇ ਜਿਹੜੇ ਚੰਗੇ ਬੱਚੇ ਉਹ ਨਹੀਂ ਕਰਦੇ ਜੀ। ਤਾਂ ਮਤਲਬ ਇਹ ਤਾਂ ਇੱਕ ਕਲੈਕਟਿਵ ਰਿਸਪੌਂਸਿਬਿਲਟੀ ਆ। ਜਿੱਥੇ ਪੁਲਿਸ ਦਾ ਰੋਲ ਆ, ਉੱਥੇ ਹੀ ਸਾਡੀ ਸੁਸਾਇਟੀ ਦਾ ਰੋਲ ਆ, ਪੇਰੈਂਟਸ ਦਾ ਵੀ ਰੋਲ ਆ, ਪ੍ਰੈਸ ਦਾ ਵੀ ਰੋਲ ਆ। ਇਹ ਤਾਂ ਕਲੈਕਟਿਵ ਰਿਸਪੌਂਸਿਬਿਲਟੀ ਵਾਲੀ ਗੱਲ।
ਸਰ, ਸੰਜੀਵ ਬਾਬਾ ਦਾ ਬੈਕਗ੍ਰਾਉਂਡ ਕੀ ਹੈ?
ਠੀਕ ਹੈ ਜੀ। ਕ੍ਰਿਮੀਨਲ ਜੀ, ਹਾਂਜੀ।
ਨਹੀਂ, ਮਤਲਬ ਇਹਦਾ ਬੈਕਗ੍ਰਾਉਂਡ ਕੀ ਹੈ? ਕੋਈ ਕੰਮ ਕੁਮ ਕਰਦਾ ਜਾਂ ਕੀ ਹੈ?
ਸੰਜੀਵ ਦੇ?
ਹਾਂਜੀ, ਸੁੱਖਾ ਜਿਹੜਾ ਆਪਣੇ ਜਿਹੜਾ ਸੁੱਖਾ ਅੰਮ੍ਰਿਤਸਰ ਵਾਲਾ ਕੇਸ ਉਹਦੇ ਵਿੱਚ ਅਰੈਸਟ ਕੀਤਾ ਗਿਆ ਨਾ ਸੰਜੀਵ ਕੁਮਾਰ ਤੇ ਉਹਦੇ ਮੁੰਡੇ ਨੂੰ।
ਹਾਂਜੀ ਹਾਂਜੀ ਨਹੀਂ, ਕ੍ਰਿਮੀਨਲ ਹੀ ਹੈ ਜੀ ਇਹ, ਇਹਦੀ ਬੈਕਗ੍ਰਾਉਂਡ ਕ੍ਰਿਮੀਨਲ ਹੀ ਹੈ।
ਉਹ ਕੰਮ ਕੁਮ ਵੀ ਕਰਦੇ ਸੀ ਕੋਈ ਜਿੱਦਾਂ ਪ੍ਰਾਈਵੇਟ?
ਮਤਲਬ ਆਹੀ ਕੁਛ ਨੇ ਜੀ, ਜਿਹੜਾ ਕੰਮ ਕਰਨ ਵਾਲਾ ਉਹ ਆਹ ਕੰਮ ਕਰਦਾ। Thank you.